ਸਿੰਬਲ ਚੌਕ ਤੋਂ ਲੈ ਕੇ ਮਾਮੂਨ ਚੌਕ ਤੱਕ ਮੈਂ ਰੋਜ਼ ਇਸ ਰੋਡ ਤੇ ਆਨਾ। ਆਰਮੀ ਦੀ ਜਿੰਨੀ ਦੀਵਾਰ ਹੈਗੀ ਹੈ, ਸਾਰਿਆਂ ਨਾਲ ਰੇਹੜੀ ਆਲਮੋਸਟ ਲੱਗੀ ਹੋਈ ਹੈ। ਸਿਕਿਉਰਿਟੀ ਪੁਆਇੰਟ ਆਫ View ਤੇ ਆਰਮੀ ਵਾਸਤੇ ਵੀ ਇਹ ਠੀਕ ਨਹੀਂ ਹੈ। ਤੇ ਮੈਂ ਆਰਮੀ ਜਿਹੜਾ ਕੰਟੋਨਮੈਂਟ ਦਾ ਸਾਡੇ ਕਮਾਂਡਰ ਸਾਹਿਬ ਨੇ, ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਇਹਦੇ ਤੇ ਸਟ੍ਰਿਕਟ ਐਕਸ਼ਨ ਲੈਣ। ਦੁਕਾਨਾਂ ਜਿਹੜੀਆਂ ਰੈਸਟੋਰੈਂਟ ਖੋਲ੍ਹ ਕੇ ਬੈਠੇ ਨੇ ਸੀੜ੍ਹੀ ਤੇ, ਉਹਨਾਂ ਦਾ ਮੈਂ ਕਹਿ ਰਿਹਾ ਮਹੀਨੇ ਦਾ ਮੇਰਾ ਨਹੀਂ ਖਿਆਲ ਹੈ ਦਸ ਹਜ਼ਾਰ ਦੀ ਸੇਲ ਹੋਏ ਤੇ ਲੱਖ ਰੁਪਇਆ ਉਹ ਜਦੋਂ ਰੈਂਟ ਪੇ ਕਰਦੇ ਨੇ, ਤੇ ਕੋਈ ਤੇ ਕੋਈ ਸੋਰਸ ਆਫ ਇਨਕਮ ਇਹਨਾਂ ਲੋਕਾਂ ਦਾ ਉਹ ਹੈਗਾ। ਮਾਨਨੀय ਡੀਸੀ ਸਾਹਿਬ, ਮਾਨਨੀय ਐਸਐਸਪੀ ਸਾਹਿਬ ਔਰ ਐਡਮਿਨਿਸਟ੍ਰੇਸ਼ਨ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹਦੇ ਤੇ ਲਗਾਮ ਲਗਾਓ ਔਰ ਜਿਹੜੇ ਲੋਕੀ ਰੇਹੜੀ ਲਗਾਉਂਦੇ ਨੇ ਉਹਨਾਂ ਦੇ ਨਾਂ ਤੇ ਪਰਚੀ ਹੋਏ, ਉਹਨਾਂ ਦਾ ਪੂਰਾ ਆਧਾਰ ਕਾਰਡ ਹੋਏ, ਉਹ ਕਿੱਥੋਂ ਆਏ ਨੇ। ਉਹ ਦੂਸਰੇ ਮੈਨੂੰ ਪਤਾ ਲੱਗਿਆ ਕਿ ਕੋਈ ਲੋਕ ਰੈਸਟੋਰੈਂਟ ਖੋਲ੍ਹ ਲੈਣਾ ਤੇ ਜਦੋਂ ਤੱਕ ਇਹ ਇਨਵੈਸਟੀਗੇਸ਼ਨ ਨਹੀਂ ਹੋਏਗਾ, ਮੇਰਾ ਖਿਆਲ ਹੈ ਸਾਡੇ ਪਠਾਨਕੋਟ ਦੀ ਜਨਤਾ ਸੇਫ ਨਹੀਂ ਹੈ। ਕੋਈ ਆਦਮੀ ਵੀ ਰੇਹੜੀ ਲਗਾਏਗਾ, ਉਹ ਕਿਤੇ ਜਿੱਥੇ ਉਹਦੀ ਮਰਜ਼ੀ ਹੈ ਉੱਥੇ ਨਹੀਂ ਲਗਾ ਸਕਦਾ। ਉਹਨੂੰ ਪ੍ਰੋਪਰ ਜਗ੍ਹਾ ਦਿੱਤੀ ਜਾਏਗੀ ਔਰ ਉੱਥੇ ਹੀ ਉਹ ਰੇਹੜੀ ਲਗਾਏਗਾ। ਹਰ ਮਹੀਨੇ ਉਹਦੇ ਨਾਂ ਤੇ ਪਰਚੀ ਕੱਟੀ ਜਾਏਗੀ, ਉਹ ਕਿੱਥੋਂ। ਨਮਸਕਾਰ। ਸਭ ਤੋਂ ਪਹਿਲਾਂ ਤਾਂ ਮੈਂ ਸੈਵਨ ਸੀ ਨਿਊਜ਼ ਚੈਨਲ ਦਾ ਧੰਨਵਾਦ ਕਰਦਾ ਕਿ ਕੋਈ ਏਡੀ ਵੱਡੀ ਸਮੱਸਿਆ ਹੈ ਔਰ ਅੱਜ ਤੱਕ ਕਿਸੇ ਨੇ ਉਹਦੇ ਬਾਰੇ ਚ ਖਿਆਲ ਨਹੀਂ ਕੀਤਾ। ਤੁਸੀਂ ਇਹ ਪੁਆਇੰਟ ਨੂੰ ਚੁੱਕਿਆ ਹੈ, ਬੜਾ ਵੈਲਿਡ ਪੁਆਇੰਟ ਹੈ। ਮੈਂ Swaran Salaria, vice president Punjab Aam Aadmi Party, ਇੱਕ ਜ਼ਿੰਮੇਵਾਰੀ ਨਾਲ ਕਹਿ ਰਿਹਾ ਕਿ ਸਪੈਸ਼ਲੀ ਪਠਾਨਕੋਟ ਵਿੱਚ, ਬਾਕੀ ਪੂਰੇ ਪੰਜਾਬ 'ਚ ਹੋਣਾ ਚਾਹੀਦਾ ਹੈ ਕਿ ਕੋਈ ਵੀ ਰੇਹੜੀ ਲਗਾਏ, ਸਟਾਲ ਲਗਾਏ, ਆਲ welcome, ਲੇਕਿਨ ਉਹਨਾਂ ਦਾ ਇੱਕ ਜਗ੍ਹਾ ਫਿਕਸ ਕੀਤੀ ਜਾਏ, ਉਹਨਾਂ ਦੀ ਹਰ ਮਹੀਨੇ ਪਰਚੀ ਕੱਟੀ ਜਾਏ, ਕਿਹੜਾ ਬੰਦਾ ਇਹ ਰੇਹੜੀ ਲਗਾ ਰਿਹਾ, ਇਹ ਕਿੱਥੋਂ ਆਇਆ, ਇਹਦਾ ਜਿੱਥੋਂ ਆ ਰਿਹਾ ਉਹਦਾ ਐਡਰੈਸ ਕੀ ਹੈ ਔਰ ਇਹ ਕਦੋਂ ਦਾ ਇੱਥੇ ਰਹਿ ਰਿਹਾ ਹੈ। ਮੈਂ ਦੇਖ ਰਿਹਾ ਪਠਾਨਕੋਟ 'ਚ ਹਰ ਗਲੀ, ਹਰ ਸੜਕ ਤੇ ਰੇਹੜੀਆਂ ਇੰਨੀਆਂ ਲੱਗਦੀਆਂ ਨੇ ਔਰ ਕਿਸੇ ਨੂੰ ਨਹੀਂ ਪਤਾ ਕੌਣ ਕਿੱਥੋਂ ਆਇਆ ਔਰ ਕੀ ਕੰਮ ਕਰਦਾ ਹੈ। ਦਿਨ ਨੂੰ ਰੇਹੜੀ ਲਗਾਉਂਦੇ ਨੇ, ਰਾਤ ਨੂੰ ਕੁਝ ਹੋਰ ਕੰਮ ਕਰਦੇ ਨੇ। ਸਭ ਤੋਂ ਵੱਡਾ ਅੱਡਾ ਅੱਜ ਕੋਈ ਡਰੱਗਸ ਦਾ ਹੈਗਾ ਤੇ ਪਠਾਨਕੋਟ ਹੈਗਾ। ਔਰ ਮੈਂ ਮਾਨਨੀय ਡੀਸੀ ਸਾਹਿਬ, ਮਾਨਨੀय ਐਸਐਸਪੀ ਸਾਹਿਬ ਔਰ ਐਡਮਿਨਿਸਟ੍ਰੇਸ਼ਨ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹਦੇ ਤੇ ਲਗਾਮ ਲਗਾਓ ਔਰ ਜਿਹੜੇ ਲੋਕੀ ਰੇਹੜੀ ਲਗਾਉਂਦੇ ਨੇ, ਉਹਨਾਂ ਦੇ ਨਾਂ ਤੇ ਪਰਚੀ ਹੋਏ, ਉਹਨਾਂ ਦਾ ਪੂਰਾ ਆਧਾਰ ਕਾਰਡ ਹੋਏ, ਉਹ ਕਿੱਥੋਂ ਆਏ ਨੇ। ਉਹ ਦੂਸਰੇ ਮੈਨੂੰ ਪਤਾ ਲੱਗਿਆ ਕਿ ਕੋਈ ਲੋਕ ਰੈਸਟੋਰੈਂਟ ਖੋਲ੍ਹ ਲੈਣਾ, ਲੱਖ ਲੱਖ ਰੁਪਇਆ ਮਹੀਨੇ ਦਾ ਉਹ ਰੈਂਟ ਦੇ ਰਹੇ ਨੇ, ਦੋ ਸੌ ਰੁਪਇਆ ਉਹਨਾਂ ਦੀ ਮਹੀਨੇ ਦੀ ਇਨਕਮ ਨਹੀਂ ਹੈ ਤੇ ਲੱਖ ਲੱਖ ਰੁਪਇਆ ਪਿਛਲੇ ਸਾਲਾਂ ਤੋਂ ਉਹ ਭਰ ਰਹੇ ਨੇ। ਉਹ ਪੈਸਾ ਕਿੱਥੋਂ ਆ ਰਿਹਾ? ਤੇ ਜਦੋਂ ਤੱਕ ਇਹ ਇਨਵੈਸਟੀਗੇਸ਼ਨ ਨਹੀਂ ਹੋਏਗਾ, ਮੇਰਾ ਖਿਆਲ ਹੈ ਸਾਡੇ ਪਠਾਨਕੋਟ ਦੀ ਜਨਤਾ ਸੇਫ ਨਹੀਂ ਹੈ। ਸੇਫ ਰੱਖਣ ਵਾਸਤੇ ਮੈਂ ਡੀਸੀ ਸਾਹਿਬ ਨੂੰ ਬੋਲਾਂਗਾ, ਇਹਨੂੰ ਇਮੀਡੀਏਟਲੀ ਐਕਸ਼ਨ ਲਓ ਔਰ ਮੈਂ ਵੀ ਡੀਸੀ ਸਾਹਿਬ ਨਾਲ, ਵਰੁਣ, ਤੇਰੇ ਕੈਮਰੇ ਤੇ ਕਮਿਟ ਕਰ ਰਿਹਾ ਕਿ ਮੈਂ ਜ਼ਰੂਰ ਮਿਲਾਂਗਾ ਔਰ ਇੱਕ ਮਹੀਨੇ ਦੇ ਅੰਦਰ ਇਸ ਸਿਸਟਮ ਨੂੰ ਲਾਗੂ ਕੀਤਾ ਜਾਏਗਾ। ਕੋਈ ਆਦਮੀ ਵੀ ਰੇਹੜੀ ਲਗਾਏਗਾ, ਉਹ ਕਿਤੇ ਜਿੱਥੇ ਉਹਦੀ ਮਰਜ਼ੀ ਹੈ ਉੱਥੇ ਨਹੀਂ ਲਗਾ ਸਕਦਾ। ਉਹਨੂੰ ਪ੍ਰੋਪਰ ਜਗ੍ਹਾ ਦਿੱਤੀ ਜਾਏਗੀ ਔਰ ਉੱਥੇ ਹੀ ਉਹ ਰੇਹੜੀ ਲਗਾਏਗਾ। ਹਰ ਮਹੀਨੇ ਉਹਦੇ ਨਾਂ ਤੇ ਪਰਚੀ ਕੱਟੀ ਜਾਏਗੀ, ਉਹ ਕਿੱਥੋਂ ਆਇਆ, ਉਹ ਕੀ ਕੰਮ ਕਰਦਾ, ਉਹ ਸਾਰਾ ਰਿਕਾਰਡ ਹੋਏਗਾ। ਮੈਂ ਯਕੀਨ ਨਾਲ ਕਹਿਣਾ ਕਿ ਇਹਨੂੰ ਅਸੀਂ ਚੰਗੀ ਤਰ੍ਹਾਂ ਪੂਰੇ ਤਰੀਕੇ ਨਾਲ ਕੰਟਰੋਲ ਕਰਾਂਗੇ ਤਾਂ ਕਿ ਆਉਣ ਵਾਲਾ ਟਾਈਮ ਪਠਾਨਕੋਟ, ਡਿਸਟ੍ਰਿਕਟ ਗੁਰਦਾਸਪੁਰ ਔਰ ਪੰਜਾਬ ਵਾਸਤੇ ਸੇਫ ਹੋਏ। ਵਰੁਣ, ਸਿੰਬਲ ਚੌਕ ਤੋਂ ਲੈ ਕੇ ਮਾਮੂਨ ਚੌਕ ਤੱਕ ਮੈਂ ਰੋਜ਼ ਇਸ ਰੋਡ ਤੇ ਆਨਾ। ਆਰਮੀ ਦੀ ਜਿੰਨੀ ਦੀਵਾਰ ਹੈਗੀ ਹੈ, ਸਾਰਿਆਂ ਨਾਲ ਰੇਹੜੀ ਆਲਮੋਸਟ ਲੱਗੀ ਹੁੰਦੀ ਹੈ। ਇਹ ਸਿਕਿਉਰਿਟੀ ਪੁਆਇੰਟ ਆਫ View ਤੇ ਆਰਮੀ ਵਾਸਤੇ ਵੀ ਇਹ ਠੀਕ ਨਹੀਂ ਹੈ। ਤੇ ਮੈਂ ਆਰਮੀ ਜਿਹੜਾ ਕੰਟੋਨਮੈਂਟ ਦਾ ਸਾਡੇ ਕਮਾਂਡਰ ਸਾਹਿਬ ਨੇ, ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਇਹਦੇ ਤੇ ਸਟ੍ਰਿਕਟ ਐਕਸ਼ਨ ਲੈਣ ਤਾਂ ਕਿ ਦੀਵਾਰ ਦੇ ਨਾਲ ਲੱਗ ਕੇ ਕੋਈ ਰੇਹੜੀ ਨਾ ਲੱਗੇ। ਕੱਲ੍ਹ ਕੋਈ ਵੀ ਗਲਤ ਘਟਨਾ ਘਟ ਸਕਦੀ ਹੈ, ਕਿਉਂਕਿ ਇਹਨਾਂ ਦਾ ਕੋਈ ਰਿਕਾਰਡ ਨਹੀਂ ਹੈ ਕਿ ਜਿਹੜਾ ਰੇਹੜੀ ਲਗਾ ਰਿਹਾ ਉਹ ਕੌਣ ਹੈ, ਕਿੱਥੋਂ ਆਇਆ ਹੈ, ਉਹਦਾ ਬੈਕਗ੍ਰਾਉਂਡ ਕੀ ਹੈ, ਕੋਈ ਚੈੱਕ ਨਹੀਂ ਕਰ ਰਿਹਾ। ਇਹ ਸਭ ਲੋਕ ਜਿਹੜੇ ਨੇ, ਇਹ ਪਠਾਨਕੋਟ ਵਿੱਚ ਇੱਕ ਸੇਫ ਜਗ੍ਹਾ ਇਹਨਾਂ ਵਾਸਤੇ, ਜਿੱਥੇ ਐਡਮਿਨਿਸਟ੍ਰੇਸ਼ਨ ਦਾ ਕੋਈ ਚੈੱਕ ਨਹੀਂ ਅੱਜ ਤੱਕ, ਉਹਦੀ ਵਜ੍ਹਾ ਨਾਲ ਇਹ ਫਲ ਫੁੱਲ ਰਹੇ ਨੇ ਔਰ ਦੁਨੀਆ ਭਰ ਦੇ ਪੈਸੇ ਬਣਾ ਰਹੇ ਨੇ। ਇਹ ਲੱਖ ਲੱਖ ਰੁਪਇਆ ਆਪਣੀ ਦੁਕਾਨਾਂ ਜਿਹੜੀਆਂ ਰੈਸਟੋਰੈਂਟ ਖੋਲ੍ਹ ਕੇ ਬੈਠੇ ਨੇ ਸੀੜੀ ਤੇ, ਉਹਨਾਂ ਦਾ ਮੈਂ ਕਹਿ ਰਿਹਾ ਮਹੀਨੇ ਦਾ ਮੇਰਾ ਨਹੀਂ ਖਿਆਲ ਹੈ ਦਸ ਹਜ਼ਾਰ ਦੀ ਸੇਲ ਹੋਏ ਤੇ ਲੱਖ ਰੁਪਇਆ ਉਹ ਜਦੋਂ ਰੈਂਟ ਪੇ ਕਰਦੇ ਨੇ, ਤੇ ਕੋਈ ਤੇ ਕੋਈ ਸੋਰਸ ਆਫ ਇਨਕਮ ਇਹਨਾਂ ਲੋਕਾਂ ਦਾ ਉਹ ਹੈਗਾ। ਮੈਂ ਚਾਹਾਂਗਾ ਐਡਮਿਨਿਸਟ੍ਰੇਸ਼ਨ ਆਰਮੀ ਦਾ ਹੋਏ, ਐਡਮਿਨਿਸਟ੍ਰੇਸ਼ਨ ਸਾਡੇ ਲੋਕਲ ਗਵਰਨਮੈਂਟ ਦਾ ਹੋਏ, ਇਹਦੇ ਤੇ ਸੀਰੀਅਸਲੀ ਇਹਦੇ ਤੇ ਐਕਸ਼ਨ ਲਿੱਤਾ ਜਾਏ। ਮੈਂ ਵਰੁਣ ਪਰਸਨਲੀ ਤੈਨੂੰ ਅਸ਼ੋਰ ਕਰਨਾ, ਮੈਂ ਡੀਸੀ ਸਾਹਿਬ ਨਾਲ ਔਰ ਆਰਮੀ ਕਮਾਂਡਰ ਨਾਲ ਵੀ ਇਹ ਮੈਟਰ ਟੇਕ ਅਪ ਕਰਾਂਗਾ ਔਰ ਜਲਦੀ ਇਹਦਾ ਕੋਈ ਸਮਾਧਾਨ ਕਰਾਂਗੇ। ਔਰ ਯਕੀਨ ਨਾਲ ਕਹਿਣਾ ਕਿ ਪਠਾਨਕੋਟ ਨੂੰ ਔਰ ਪਠਾਨਕੋਟ ਦੇ ਲੋਕਾਂ ਨੂੰ ਸੇਫ ਰੱਖਣਾ ਸਾਡੀ
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।